ਚਾਲ ਚੱਲ ਆਈ ਸਾਰਿਆਂ ਦਾ ਰਾਤ ਰਾਤ ਸੱਚ ਜਾਈ ਹੋਇਆ ਕੋਲਡ ਟੂਰ ਆਪਣੇ ਆਪਣੇ ਗ੍ਰਾਮੇ ਵਾਲਿਆਂ ਨੇ ਮਸ਼ੀਨਾਂ ਦੇਣੀਆਂ ਨੇ ਕਿਸਾਨ ਭਰਾਵਾਂ ਨੂੰ ਦੁਕਾਨਾਂ ਦੇ ਸਾਰਾ ਪ੍ਰੋਗਰਾਮ ਲੈ ਆਇਆ ਇਹ ਰਿਡੀ ਨਾ ਬਣੇ ਰਹੇ ਉਹਦਾ ਕੱਕੀ ਹੋਣੀ ਹੈ ਕਿ ਨੇ ਆਪਣੇ ਨਾਲ ਪਿਲਾ ਬਿਰਾ ਆਏ ਹੋਇਆ ਲਗਾਉਣੇ ਬਦਰੀ ਮੈਗਲ ਆਨਸਾਈਡ ਕਰਦੇ ਲੋਰ ਚਾਲਦਾ ਖਾਨਕੀ ਨੂੰ ਲਾਇਆ ਹੋਇਆ ਨੇ ਸਟਾਲਾ ਟੂਲਾ ਹੀ ਆ ਪਹਿਲੀਏ ਇੱਕ ਨਿਆ ਬਿਜ਼ਨਸ ਨੇ ਲਿਆ ਜਦੋਂ ਵਪਾਰੀ ਨੇ ਜਿੰਨਾ ਹੈ ਵਪਾਰ ਤੇ ਤੋ ਜਿਆਦਾ ਤੋਂ ਜਿੰਨੇ ਵਪਾਰੀ ਆ ਖੜੀ ਆ ਗ੍ਰਾਮੇ ਦੀ ਇਨਸਾਨ ਜੋਤਦਾ ਹੈ ਵਪਾਰ ਨੇ ਆਲੂ ਵੇਚਣੇ ਮਸ਼ੀਨ ਪਹਿਲੇ ਸੇ ਪਤਾ ਹੋਤੀ ਕਿ ਪੇੜੀਆਂ ਨੇ ਕਿਸਾਨ ਭਰਾ ਮੰਗੂ ਅੱਜ ਮਸ਼ੀਨ ਕਰਦਾ ਹੋਈ ਇਹ ਰਸੀਪਟ ਕਰਕੇ ਪਾਣੀ ਦੇ ਰੱਖਾ ਹੋਆ ਖੜੀਆਂ ਨੇ ਕਾਫੀ ਹੈਗੀਆਂ ਨੇ 10-10 ਤੇ ਆਪਾਂ ਵੀ ਦੇਖਦੇ ਆ ਮਲਚਰ ਲੈਣਾ ਪੁੱਛਦੇ ਆ ਨਨ ਬੁਕਿੰਗ ਹੁੰਦੀ ਆ ਬੁਕਿੰਗ ਕਰਾ ਦਾਂਗੇ ਤੇ ਤੁਸੀਂ ਗ੍ਰਾਮੇ ਦੀ ਇੱਕ ਦੋ ਸਾਲ ਤੱਕ ਦੇਖਾਂਗੇ ਜੇ ਲੋਟ ਲੱਗੇ ਆਪਾਂ ਪਲੈਂਟਰ ਲਿਆਏ ਦੀ ਇੱਕ ਚਾਰ ਵਾਲਾ ਤੁਹਾਨੂੰ ਅਸੀਂ ਦੇਖਿਆ ਹੀ ਆ ਵੀਡੀਓ ਚ ਪਰ ਅਭੀ ਜਿੰਨੀ ਚਾਹੀਏ ਜੋੜੇ ਪੁਰਾਣੇ ਬਦਲਣੇ ਚਾਹੀਏ ਇਸ ਤਰ੍ਹਾਂ ਇਹਦੇ ਗਰਾਰੀਆਂ ਨੇ ਚੇਂਜ ਹੋ ਜਾਂਦੀਆਂ ਨੇ ਜੇ ਆਲੂ ਲਵੇ ਜਾਂ ਦੂਰ ਪਾਉਣਾ ਹੈ ਚਲਾ ਪੂਰੀ ਮਾਟਰ ਦੇ ਮਸ਼ੀਨੋ ਲਈ 800 ਦੇ 5 ਹਜ਼ਾਰ ਦੇ ਬੂਖ ਕੇ ਬਣੀ ਇਹ ਬੱਜੇ ਪਾਟੋ ਹੁਣ ਇਸ ਤੋਂ ਮਾਰਗ ਕਿਹਾ ਦੇਖਦੇ ਨੇ ਉਹ ਵੀ ਆਹ ਬਾਕੀ ਆਲੂ ਪੱਟਣ ਵਾਲੀ ਮਸ਼ੀਨ ਖੜੀ ਆ ਬਲੋ ਖੜੇ ਨੇ ਆ ਕਿ ਆਲੂ ਹੋਣਗੇ ਆਪਕੇ ਬਾਅਦ ਕੀ ਕਰਾਂਗੇ ਆਹ ਤਾਂ ਜਲਦੀ ਕਿਸੋ ਜੋ ਆਖੀ ਸਾਹੇ ਉਹ ਖੜੇ ਨੇ ਲੈਂਪੰਮ ਦੇ ਲੈਂਪੰਮ ਦਾ ਮਲਚਰ ਤੇ ਸਬਸਿਡੀ ਵਾਲਾ ਉਹ ਰੂਡਾ ਵੀਟਰ ਆ ਗਿਆ 9 ਫਟਾ ਹੋਊਗਾ ਆ ਗਏ ਪਲੌ ਚਾਰ ਵਾਲੇ ਤੇ ਤੰਨ ਵਾਲੇ ਖੜੇ ਨੇ ਤੇ ਹਮਨੇ ਜੋ ਘਾਟਾ ਹੈ ਉਸ ਨੂੰ ਹਰ ਸਾਲ ਆਪਣੀ ਪਟਣੀ ਮਸ਼ੀਨ ਪਾਈ ਕਰਾਇਆ ਜੋ ਪਿੱਛੇ ਮੱਢ ਬਣਦੇ ਲੱਗਦੇ ਨੇ ਸ਼ੁਰੂ ਤੋਂ ਹੀ ਲੋਕ ਨੇ ਮਿੱਟੀ ਦੀਆਂ ਕਰਦੇ ਆਪਣੇ ਪਿੰਡ ਵੀ ਹੈਗੇ ਆ ਕਿ ਰਿਆਉਣਾਂ ਨੂੰ ਪਾਣੀ ਲੱਗਣ ਦੇ ਬਾਅਦ ਮਿੱਟੀ ਨਾ ਆ ਗਈ ਆ ਗਿਆ ਬੇਲ ਵੱਡਣ ਨੂੰ ਆਲੂਆਂ ਦੀ ਉਹ ਮਿੱਟੀ ਕੋਈ ਨਹੀਂ ਨਹੀਂ ਹੋ ਪਾਦੇ तो जो भी मशीनों में कस्टमाइजेशन की रिक्वायरमेंट रही है ਮਿੱਟੀ ਪੜਦਾ ਬਹੁਤ ਢਗਾਈ ਚ ਆਲੂ ਵਾਲੀ ਆਲੂ ਬੀਜਣ ਲਈ ਉਹ ਆਏ ਆਲੂ ਬੀਜਣ ਤੋਂ ਪਹਿਲਾਂ ਮਾਰ ਦੋ ਮੂਹਰੇ ਉੱਪਰ ਮਸੀਹ ਨਹੀਂ ਆਤਾ ਜੋ ਦੂਰੀ ਹੋਤੀ ਉਹ ਵੀ ਥੋੜੀ ਪਾਸੇ ਰਹਿਤੀ ਹੈ ਆਪੇ ਜਦੋਂ ਸੀਲ ਦਾ ਕੰਮ ਕਰਦੇ ਹੈ ਜਿਹੜਾ ਕਿ ਸਾਟਿੰਗ ਕਰਦੇ ਹੈ आज मशीन की कैपेसिटी अगर उसको 3 इंच के डेप्थ पे जागाना उसी लगा सकते हैं अगर हमें 3 से 4 इंच की दूरी पे लगाना हो तो वो भी लगा सकते हैं बट इंपोर्ट कई मशीनों में शुरू में वो फैसिलिटी नहीं थी तो जो भी रिक्वायरमेंट आती रही हमने वो मशीनों ने करी है इंडिया की प्रैक्टिशन काफी खान भरा है इन्हें दूर-दूरों से जेडे कडड़ा ग्रुप के नाल जुड़े हुए हैं वो सारी तकरीबन पहुंचे हैं ते ਪ੍ਰੋਗਰਾਮ ਵਧੀਆ ਕਰਿਆ ਹੋਇਆ ਏ। ਤੇ ਇਹਨਾਂ ਨੇ ਕਰਤੇ ਨੇ ਥਾਲ ਥਾ ਅੰਮ੍ਰਿਤਧਾਰ ਘੋਲੀਆਂ ਨਾਲ ਵਿਰੋਣਾ ਲਾਂਚ ਕਰੇ ਨੇ ਅੱਜ ਦੁਕਾਨ ਦੀ ਲਾਂਚਿੰਗ ਦੀ। ਉਹਦੇ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ ਸੱਦੇ ਆ ਤੇ ਪ੍ਰੋਗਰਾਮ ਕਰਿਆ। ਸਾਡੀ ਕਿਸਾਨ ਜਿਹੜੇ ਇਸਤੇਮਾਲ ਕਰ ਰਹੇ ਤੇ ਉਹਨੇ ਬੋਲਾ ਕਿ ਹਮ ਲੋਗੋ ਕੋ 3 ਡਾਕੀਨ ਦੀ ਕਰ ਦੋਗੇ ਕੋਸੇ ਕਰੀਏ। ਬਹੁਤ ਵੀ ਕਿਸਾਨ ਭਰਾ ਆਏ ਹੋਏ ਨੇ ਤੇ ਵੀਡੀਓ ਨੂੰ ਪੂਰਾ ਦੇਖਿਓ। ਉਹਨੂੰ ਦਿਖਾਉਣਾ ਸਾਰਾ ਪ੍ਰੋਗਰਾਮ। ਉਹ ਜਿਹੜੇ ਚੱਕੇ ਲਾਣੇ ਚਾਹੀਏ ਕਿਉਂਕਿ ਆਪਣੇ ਬੰਦੇ ਖੜੇ ਨੇ ਆ ਅੱਗੀ ਅਮਨਾ داری ਚਾਚਾ ਖਾਲੇ ਬਗੋੜੇ ਪਕੂੜੇ ਹੈ ਭੁੱਖੇ ਨਾ ਰਹੋ ਮੇਰਾ ਗ੍ਰੀਨ ਨਗਰੂ ਵਾਲਾ ਆ ਗਿਆ ਉਹ ਵੀ ਮਿਲ ਲੈਣ ਮਲਚਰ ਫਿਰ ਲੈ ਲਈਏ ਲਿੰਕਨ ਦਾ ਖੜਾ ਜਾ ਦਿਖਾ ਕੇ ਲਗਿਆ ਆਜੋ ਸੋਹਰਾ ਕਾਜ ਹੈ ਅੱਛਾ ਕੁਝ ਕੁ ਕਸਟਮਾਈਜੇਸ਼ਨ ਕੀ ਹੋਵੇਗਾ ਨਗਰਨ ਅਗਰਨ ਦਸਤੂ ਕਰਾਇੀਂ ਜਰੂਰ ਕੇ ਸਾਹ ਹੋ ਗਿਆ 4-5 ਮਿੰਟ ਦਾ ਚੱਲ ਤਾਂ ਜੱਲੀ ਜਾਣ ਨੂੰ ਦੇਖਣਾ ਕੀਰਾ ਵੀ ਆ ਸਾਡਾ ਪੀਐਸ ਧنوਆ ਪੰਜਾਹ ਵਾਲਾ ਕੜਾਈ ਅੱਜ ਇਹਦੀ ਫੁੱਲ ਆ ਖੋਲਦਾ ਕਰਿਆ ਪਾਪਰਾਉਣ ਨੂੰ ਨਹੀਂ ਕਰਾਂਗੇ ਸਾਡੇ ਪਿੱਛੇ ਚਲੋ ਧੰਨਵਾਦ ਅਜੀਤ जी ਵਿੰਡੋਵਰ ਕੇ ਬਾਰੇ ਆਪਨੇ ਆਪਣਾ ਐਕਸਪੀਰੀਅੰਸ ਦੱਸਾਇਆ ਆਪਨੇ ਬਹੁਤ ਮਹਿੰਗਾ ਡਿਕਾ ਖਰੀਦਾ ਉਸੇ ਸਰ ਉਹ उसे? ਹੀ ਕੋਣਾ ਜਿੱਦਾਂ ਕਿ ਮੈਂ ਚਲਾਇਆ ਉਹਨਾਂ ਨੇ YouTube ਤੇ ਦੇਖਿਆ ਹੋਇਆ ਹਾਂ ਤੇ ਬਹੁਤ ਵਧੀਆ ਚੱਲ ਜਾਂਦੀ ਆ ਤੇ ਮੇਰੇ ਕੋਲ ਤਿੰਨ ਤਿੰਨ ਮਸ਼ੀਨਾਂ ਬੰਦ ਕਰਵਾ ਦੀਆਂ ਸੀ ਉਹਨੇ ਦੂਜੀਆਂ ਨਾਲ ਜਿਹੜੀਆਂ ਮੇਰੀਆਂ ਮਸ਼ੀਨਾਂ ਚੱਲਦੀਆਂ ਸੀ हां जी ਦੱਸ ਦਿਆਂ ਗ੍ਰਹਿਮੇ ਮਸ਼ੀਨ ਬਾਰੇ ਸਾਰੀ ਦੰਨਿਆ ਜਾਣਕਾਰੀ ਤੇ ਔਰੇ ਆਪਣੇ ਲੈਂਕਾ ਪੈ ਜਾਂਦੀਆਂ ਨੇ ਦੋਨੇ ਪਾਸੇ ਤੇ ਔਰੇ ਗਿਰਦਾ ਡਾਈ ਜਾਂ ਵਿੱਚ ਪੋਟਾਸ਼ ਪੂਸਕਾ ਕੇ ਤੇ ਐਨ ਪੂਰਾ ਸਹੀ ਪੈਂਦਾ ਆ ਲਾਈ ਹੋਈ ਆ ਘੁੱਪੀ ਜੀ ਦੋਨੇ ਪਾਸੇ ਤੇ ਆ ਫਾਲੇ ਲੀਕ ਮਰੀ ਜਾਂਦੇ ਨੇ ਇਹ ਚ ਆਲੂ ਗਿਰੀ ਜਾਂਦਾ ਏ ਇਹ ਆਗੇ ਡਾਈਲ ਟਾਪੇ ਡਾਈ ਇਹਨਾਂ ਚ ਪੈਂਦਾ ਏ ਭਾਤਰ ਕੇ ਲਿਖਿਆ ਹੋਊਗਾ ਪੈਂਦਾ ਹੋਊਗਾ ਥੈਲਾ ਥੈਲਾ ਡੇਡ ਡੇਡ ਥੈਲਾ ਪੈਂਦਾ ਹੋਊਗਾ ਦੋਨੇ ਟਾਪਿਆਂ ਚ ਇਹ ਬਾਕੀ ਆ ਉਰੋਂ ਆ ਗਈ ਸੈਟਿੰਗ ਇਹਦੀ ਸਾਰੀ ਠੀਕ ਘਟਾਉਣਾ ਵਧਾਉਣਾ ਉਰੋਂ ਖੁੱਲ ਜਾਂਦੇ ਨੇ ਪਿੰਨਾਂ ਇਹ ਤਵੀਆਂ ਲੱਗੀਆਂ ਹੋਈਆਂ ਨੇ ਤਬ ਇਹਨੇ ਆਲੂ ਢਗੀ ਜਾਂਦੀਆਂ ਨੇ ਤੇ ਪਿੱਛੇ ਵੱਟ ਬਣੀ ਜਾਂਦੀ ਆ। ਯਾਰ ਹਲਕਾ ਜਿਹਾ ਨੇ ਡੰਡੇ। ਇਹ ਨੂੰਚਾ ਨੀਮਾ ਕਰਨਾ ਆਪਾਂ ਪਿੱਛੋਂ ਡਾਊਨ ਤੇ ਅੱਪ। ਉੱਦੇ ਲਈ ਆ। ਇਹ ਲੋਹਾ ਪੂਰਾ ਮਜ਼ਬੂਤ ਲੱਗਿਆ ਆ। ਆਹੇ ਜੀ ਕੋਈ ਗੱਲ ਨਹੀਂ ਵੀ ਹਲਕਾ ਏ। ਵਧੀਆ ਲੋਹਾ ਲੱਗਿਆ ਹੋਇਆ ਏ। ਤੇ 500 500 ਕਿਜੀ 5 ਕੁੰਟਲ ਆਲੂ ਪੈ ਜਾਂਦੇ ਨੇ ਇਹ ਚ ਸੀਡ ਇਹ ਲੱਗੀਆਂ ਨੇ ਇਹਨੂੰ ਕੌਲੀਆਂ ਜਿਹੜੀਆਂ ਚੱਕਦੀਆਂ ਨੇ ਕੌਣੀਆਂ ਤੇ ਨਾਲ ਆ ਵੀ ਜਾਲੀ ਹਿੱਲਦੀ ਰਹਿੰਦੀ ਆ ਜਦੋਂ ਚੱਲਦੀ ਆ ਵਾਈਬ੍ਰੇਸ਼ਨ ਕਰਦੀ ਰਹਿੰਦੀ ਆ ਔਰੇ ਇਹ ਟਰੈਕਟਰ ਤੇ ਲੱਗਦਾ ਜਿਗਾਰ ਨਾਲ ਵਾਈਬ੍ਰੇਸ਼ਨ ਨਾਲ ਜਿਹੜਾ ਇਹ ਮੰਨ ਲੂ ਦੋ ਆਲੂ ਚੱਕੂ ਡਬਲ ਚੱਕਦੀ ਆ ਉਹੇ ਤਾਂ ਛੱਡ ਦਾਂਦੀ ਆ ਯਾਰ ਇਹਨਾਂ ਦੀ ਡਿਲੀਵਰੀ ਆ। ਕੁਝ ਦਿਖਾਵਾਂਗੇ। ਆਪਣੇ ਆਰੇ ਮਲੂਹ ਦੁਕਾਨ ਖੱਟੀ ਆ। ਖਾਲਸਾ। ਨਾਲ ਲਈ ਆ ਇਹਨਾਂ ਦੀ ਏਜੰਸੀ। ਕਿਉਂਕਿ ਆ ਆ ਗਿਆ ਕਰਾ ਰੀਆਂ ਇਹਦੀਆਂ ਸਾਰੀਆਂ ਹੀ ਵੀ ਘਟਾਉਣਾ ਵਧਾਉਣਾ ਦੂਰ ਨੇੜੇ ਕਰਨਾ ਉਹਦੇ ਲਈ ਆ। ਤੇ ਪੂਰੀ ਵਧੀਆ ਏ। ਜਿਹਦੇ ਕੋਲ ਮੰਨ ਲਓ ਜਵਾ ਕੀਤੀ ਆ 100 150 ਡੇਢ ਤੋਂ ਇੱਲਾ ਉਹਦੇ ਲਈ ਪੂਰੀ ਵਧੀਆ ਮਸ਼ੀਨਾਂ ਇਹਨੇ ਕਰਨੀਆਂ 50 60 ਕਿਲਿਆਂ ਦੀ ਬਾਕੀ ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਆ ਹਰੇਕ ਦਾ ਤਜਰਬਾ ਆਪਣਾ ਆਪਣਾ ਉਹ ਹਿਸਾਬ ਨਾਲ ਅਗਲਾ ਸੰਦ ਲਈ ਜਾਂਦਾ ਹੈ ਜਿਸ ਦੀ ਵਜ੍ਹਾ ਤੇ ਸਾਡੇ ਕੋਲ ਅੱਜ ਅੱਛੀ ਰੈਣੀ ਜਾਂ ਜੀ ਮਰੀਕਾਂ ਦੀ ਰੈਣੀ ਆ ਖੜੇ ਨੇ ਵੀਰੇ ਹੁਣ ਇਹ ਪਕੌੜੇ ਚੱਕ ਲਿਆ ਰੋਟੀ ਲਾ ਕੇ ਠੀਕ ठाकੇ ਵਿੱਚ ਆਉਂਦੇ ਆਂ ਬੜਾ ਅੰਤਰ ਕਰ ਲਈ ਢੱਡ ਜੰਗੀ ਹੱਥ ਮਾਇਰ ਲਾ ਢੱਡ ਦੇ ਅਮਨ ਆ ਵੀ ਲੱਗਾ ਅਮਨ ਅਮਨ ਖੁਦਾਰੇ ਕੜਾ ਹੋ ਜਾਂਦੇ ਆ ਦੇ ਦੇ ਘੜੇ ਇਹ ਮੌਕਾ ਕਦੇ ਕਦੇ ਮਿਲਦਾ ਲਓ ਜੀ ਹੁਣ ਲੱਗੀ ਡਿਲੀਵਰੀ ਤੇ ਆਏ ਕਿਸਾਨ ਭਰਾ ਆਪਣੇ ਆਪਣੇ ਟਰੈਕਟਰ ਜੇ ਜਾਣਗੇ ਤੇ ਬੰਨ ਸਾਰੀ ਜੌਂਦੀਆ ਟਰੈਕਟਰ ਲੈ ਤੇ ਅੱਜ ਕੇ ਹੌਲੈਂਡ ਖੜਾ 33 ਸਪੈਸ਼ਲ ਐਡੀਸ਼ਨ ਆ ਵੀਰ ਨੇ ਦਾ ਪਾਲੀ ਮਸ਼ੀਨ ਇਹ ਗੱਲ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਹੁਣ ਇਹ ਮਸ਼ੀਨਾਂ ਤੇ ਲੋਨ ਹੋਣ ਲੱਗ ਗਿਆ ਲੋਨ ਹੁੰਦਾ ਹੈ ਲੋਨ ਕਰਵਾ ਕੇ ਕੋਈ ਵੀ ਵੀਰ ਲੈ ਜਾ ਸਕਦਾ ਹੈ ਲੈ ਚੱਲੇ ਜੀ ਕਿਸਾਨ ਭਰਾ ਮਸ਼ੀਨਾਂ ਜਿਹੜੇ ਟਰੈਕਾਂ ਗੱਲ ਪੈ ਗਈਆਂ ਜਿਹਨੋਂ ਬਰੀ ਨਿਕਲ ਰਹੇ ਨੇ ਇਹ ਪ੍ਰੋਗਰਾਮ तकरीबन ਹੋ ਗਿਆ ਸਮਾਪਤ ਤੇ ਡਿਲੀਵਰੀ ਕਰਤੀ ਇਹਦੇ ਵੀਰ ਲੈਣੇ ਹੋਣ ਤੇ ਲੋਨ ਵੀ ਹੁੰਦਾ ਏ ਸੰਦਾਂ ਦੇ ਸਾਰਿਆਂ ਦੇ ਲੋਨ ਕਰਾ ਕੇ ਵੀ ਲੈ ਸਕਦੇ ਆ ਆਪਾਂ ਬਾਕੀ ਜੇ ਕੈਸ਼ ਲੈਣਾ ਕੈਸ਼ ਵੀ ਮਿਲ ਜੂ ਹਰ ਤਰ੍ਹਾਂ ਦੀ ਸਹੂਲਤ ਆ ਇਹ ਮਸ਼ੀਨ ਖਾਂਦੀ ਆ 12 ਜਿਹਦੇ ਕੋ 50 ਤੋਂ ਪਲੱਸ ਵੀ ਲੈਣ ਉਹਨਾਂ ਕੋਲ 12 ਖਾਂਦੀ ਆ ਜਿਹਨੂੰ ਬਹੁਤ ਜ਼ਿਆਦਾ ਮਸ਼ੀਨਾਂ ਚ ਰੈਨਾ ਪੇਟਰੋਲ ਟਰੈਕਟਰ ਦਾ ਜੇਦੀ ਚੱਕਦੇ ਹੀ ਨਹੀਂ ਪੰਡ ਪੰਤਲ ਦੂਏ ਦਾ ਵੀਰੇ ਮਲਾਜ਼ਮ ਆ ਪੁਲਿਸੋ ਚ ਕੀ ਗੱਲ ਪੁਲਿਸੋ ਜੀ ਸੀਆਰਪੀ ਚੋਂ ਆ ਸੀਪੀਓ ਆ ਆਹ ਵੇਸੇ ਯਾਰ ਪੁਲਿਸ ਆਫੀਸਰ ਚਲੋ ਚਲੀ ਹੁਣ ਆਪਾਂ ਮੇਲਾ ਕਰਨ ਹਲੇ ਆ ਦੇਖੋ ਖੜਾ ਹੋਏ ਖੜਾ ਲਈ ਜੱਟਾਂ ਨੇ ਟਰੈਕਟਰ ਪਾ ਕੇ ਮਸ਼ੀਨਾ ਪੰਜ ਮਸ਼ੀਨਾ ਪੈ ਗਈਆਂ ਤੇ ਹਲੇ ਇੱਕ ਆ ਖੜਾ ਛੇਵਾਂ ਸੱਤਵੇਂ ਦੇ ਮਗਰ ਅੱਠ ਨੌ 10 ਮਸ਼ੀਨਾ ਬਾਕੀਆਂ ਅਜ ਸਾਰੇ ਕਿਸਾਨ ਭਰਾਵਾਂ ਨੂੰ ਵਾਧਾ ਕਰੇ ਮਸ਼ੀਨਰੀ ਤੇ ਬਾਕੀ ਪਿੱਲੇ ਵੀਰ ਨੂੰ ਪੁੱਛਦਾ ਕਿ ਕਿਵੇਂ ਚੱਲਦੀ ਹੈ ਮਕੀਨ ਇਹਨਾਂ ਕੋ ਹੈਗੀ ਆ ਕਾਫੀ ਟਾਈਮ ਹੋ ਗਿਆ ਬਹੁਤ ਵਧੀਆ ਮਿੱਤਰੋ ਵਧੀਆ ਪੂਰਾ ਨਜ਼ਾਰਾ ਹੈ ਨਜ਼ਾਰਾ ਪੂਰਾ ਪੂਰਾ ਨਜ਼ਾਰਾ ਹੈ ਭੈਣ ਜਿਨ੍ਹਾਂ ਨੇ ਮਸ਼ੀਨ ਦਾ ਲਗਾਇਆ ਪਿੱਛੇ ਦਾ ਗੇਸਾ ਜੱਗੀ ਨੂੰ ਦਵਾਉਣਿਆ ਕਰਤਾਰ ਕਰਤਾਰ ਵਾਲਿਆਂ ਨੇ ਕਰਤਾਰ ਵਾਲਿਆਂ ਨੇ ਪੁੱਛਿਆ ਨੇ 45 35 ਕਿੱਲੇ ਨੇ ਪੱਪੜ ਨੂੰ ਕਰਿਆ ਪਾਉਣ ਉਹ ਕਹਿੰਦਾ ਗੇਜੀ ਨੂੰ ਕਰਦਾ ਮੈਂ ਕਹਿੰਦਾ ਬਾਹਲੀ ਕਹਿੰਦਾ ਜੇ ਨਾ ਕਹਿੰਦਾ ਪਾਉਂਦ ਸਾਡੇ ਬਰੋਬਰ ਤਾਂ ਹੋਵੋ ਕੰਮ ਚੱਲਿਆ ਕਰਾਂਗੇ ਰੋਟੀ ਪਾਣੀ ਲੈ ਕੇ ਜੇ ਹੋਰ ਨਹੀਂ ਹੱਦ ਤੱਕ ਗੱਗੀਆਂ ਦੋਣੇ 20 ਹੀ ਲੈ ਹਾਂ ਗੱਗੀਆਂ ਨੂੰ ਦਪਾਉਣੇ ਨੇ ਨਾਲ ਲੈਣੀ ਆਪਾਂ ਨਾਲ ਗਵਾਂਢੀ ਬਣ ਜੋ ਉੱਥੇ ਬਥੇਰੀ ਆਪਣੇ ਕੋਲ ਕੋਈ ਚੱਪਤਰੀ ਟਾਟਰ ਖੋਲ ਲਿਆ ਕਰਾਂਗੇ ਕਹਿੰਦੇ ਉਹ ਭੰਨ ਕੇ ਲੈ ਜਾਂਦੇ ਮੈਂ ਤਾਂ ਉਹ ਕਿਰਪਾ ਦੇ ਉਹ ਆਹੋ ਹੀ ਆਹ 10 20 ਰੁਪਏ ਦੀ ਕੀ ਗੱਲ ਸਾਡੇ ਮੇਰੇ